ਬੜਾ ਸਾਈਡ ਤੇ ਫੇਸੇ ਲੈ ਰਿਹਾ ਹੈ ਨਾ ਹੁਣ ਕੋਈ ਇੱਧਰ ਦੇਖ ਕੇ ਰੇ ਮੈਂ 5 ਵਾਰਕ ਟੋੜਾਇਆ ਕੱਲੇ ਥੋੜਾ ਥਲੇ ਹੋ ਗਏ ਮੇਰੇ ਵੱਲ ਬਾਕੀ ਜੋ ਨਸ਼ੇ ਪਤੇ ਵੀ ਕਾਫੀ ਘਟੇ ਅੱਗੇ ਨਾਲੋਂ ਸਾਡੀ ਕੰਟਰੋਲ ਹੈਗਾ ਜਿਹੜਾ ਦਰਖਤ ਦੇ ਖਿਲਾਫ ਆਪਣਾ ਜਿਹੜਾ ਇਹਦਾ ਅਸਰ ਹੋ ਰਿਹਾ ਨਹੀਂ ਬਿਲਕੁਲ ਹੋ ਰਿਹਾ ਹੈ ਦੁਨੀਆ ਮਾਇਆ ਹੁਣ ਪੜੀ ਲਿਖੀ ਬੱਚੇ ਸਿਆਣੇ ਨੇ ਅੱਜਕੱਲ ਦੇ ਆ ਬੰਦਾ ਸਮਝਦਾਰ ਗੱਲ ਨਹੀਂ ਮੈਂ ਅੱਗੇ ਥੋੜਾ ਵੇਖਦੇ ਹਾਂ ਅੱਗੇ ਦੇਖਦੇ ਗੱਡੀ ਚੈੱਕ ਕਰ ਰਹੇ ਹਾਂ ਯਾਰ ਬੱਚੀ ਦੀ ਚੈਕਿੰਗ ਸਾਡੇ ਸਾਰੇ ਪੰਜਾਬ ਦੇ ਵਿੱਚ ਨਵੀਂ ਡੋਮਿਨੇਸ਼ਨ ਆਪਰੇਸ਼ਨ ਅਸੀਂ ਕਰ ਰਹੇ ਹੈਗੇ ਤੇ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਸੀਨੀਅਰ ਆਫੀਸਰ ਦੀ ਜੁੜੀ ਲਾਈ ਹੈ ਤੇ ਉਹਦੇ ਅੰਦਰ ਹੀ ਮੈਂ ਇੱਕ ਸਰਪ੍ਰਾਈਜ਼ ਚੈਕਿੰਗ ਅਮਰਸਨ ਕਰਨ ਲਈ ਆਇਆ ਹਾਂ ਜਰ ਜਿਹੜੀ ਬਾਥਰੂਮ ਅਜ ਦੇ ਵਿੱਚ ਨੇ ਕਰਦੇ ਨੇ ਕਾਫੀ ਕਿੰਨੀ ਤਾਰੀ ਦਿਨ ਰਾਤ ਦੀ ਡਿਊਟੀ ਕਰ ਰਹੇ ਇਹਨਾਂ ਦਾ ਬਰਾਬਰ ਹੀ ਗਲਤ ਜਿਹੜੇ ਸਾਡੀ ਬਹੁਤ ਸਾਡੀ ਬਹੁਤ ਬਹਾਦਰ ਫੋਰਸ ਹੈਗੀ ਜੀ ਦਲੇਰ ਪੰਜਾਬ ਪੁਲਿਸ ਤੇ ਇਹ ਡਟ ਕੇ ਕੋਈ ਵੀ ਡਿਊਟੀ ਹੁੰਦੀ ਹੈ ਤੇ ਉਸ ਨੂੰ ਬਹੁਤ ਮਿਹਨਤ ਨਾਲ ਕਰਦੇ ਹੈ ਇਨਕਸ ਨੈਸ਼ਨ ਨੂੰ ਲੈ ਕੇ ਕਾਫੀ ਐਕਸ਼ਨ ਹੋ ਰਿਹਾ ਤਾਂ ਉਸ ਦੇ ਇਕਰ ਪੰਜਾਬ ਪੁੱਤ ਜੋ ਮੁਲਾਜ਼ਮ ਦੀ ਗੱਲ ਕਰੀਏ ਲੇਡੀਜ਼ ਮੁਲਾਜ਼ਮ ਬੜੀ ਸੀਗੀ ਤਾਂ ਉਹਨਾਂ ਦੀ ਵੀ ਪ੍ਰਾਪਰਟੀ ਜਿਹੜੀ ਆ ਉਹਨਾਂ ਦੇ ਉੱਤੇ ਵੀ ਕਾਰਵਾਈ ਜਿਹੜੀ ਕੀਤੀ ਗਈ ਸੀਗੀ ਜੋ ਲੀਗਲ ਦੇਖੋ ਜੀ ਜਿਵੇਂ ਮੈਂ ਪਹਿਲੇ ਵੀ ਕਈ ਵਾਰੀ ਕਿਹਾ ਹੈਗਾ ਕਿ ਇਹ ਜਿਹੜੀ ਪ੍ਰਾਪਰਟੀ ਜਿਹੜੀ ਡਿਮੋਲਿਸ਼ਨ ਹੋ ਰਹੀ ਹੈ ਇਹ ਜਿਹੜੀ ਕੰਸਰਨਟ ਏਜੰਸੀ ਹੈ ਪੁਲਿਸ ਦਾ ਇਸ ਦੇ ਵਿੱਚ ਸਪੋਰਟਿੰਗ ਰੋਲ ਹੈ ਕਿ ਜਿਹੜੇ ਕਿਤੇ ਗਵਰਨਮੈਂਟ ਪ੍ਰਾਪਰਟੀ ਤੇ ਐਨਕਰੋਚਮੈਂਟ ਹੈ ਜਾਂ ਕਿਤੇ ਇਲੀਗਲ ਕੰਸਟਰਕਸ਼ਨ ਕੀਤੀ ਗਈ ਹੈ ਸੋ ਐਸ ਪਰ ਜਿਹੜੇ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਮੁਤਾਬਕ ਕਨਸਰਨ ਅਥਾਰਟੀ ਉਹਨਾਂ ਨੂੰ ਨੋਟਿਸ ਦੇ ਕੇ ਇੱਕ ਪ੍ਰੋਪਰ ਲੀਗਲ ਤਰੀਕੇ ਨਾਲ ਉਹ ਆਪਣਾ ਕੰਮ ਕਰਦੇ ਹੈਗੇ ਤੇ ਉਸ ਦੇ ਵਿੱਚ ਪੁਲਿਸ ਜਿਹੜਾ ਉਹਨਾਂ ਨੂੰ ਅਸਿਸਟੈਂਸ ਦਿੰਦੀ ਹੈ ਪਰ ਤੁਸੀਂ ਆਜੀ ਕਾਫੀ ਹਾਈ ਟੈਕ ਨਾਕੇ ਚੈੱਕ ਕੀਤੇ ਹੈ ਉਹ ਤਕਰੀਬਨ ਲੋਕਲ ਚੈੱਕ ਕਰਦੇ ਕਿਵੇਂ ਦਾ ਪਿਆਰ ਉਹਤੇ ਲੋਕਾਂ ਦਾ ਰਿਸਪੌਂਸ ਔਰ ਫੋਰਸ ਦਾ ਮੋਰਲ ਕਿਵੇਂ ਹੈ ਨਹੀਂ ਫੋਰਸ ਦਾ ਮੋਰਲ ਹਾਈ ਹੈ ਜੀ ਪੰਜਾਬ ਪੁਲਿਸ ਪੂਰੀ ਤਰ੍ਹਾਂ ਜਿਹੜੀ ਹੈਗੀ ਸਜਗ ਹੈਗੀ ਅਲਰਟ ਹੈ ਤੇ ਸਟੇਟ ਨੂੰ ਸੁਰੱਖਿਤ ਤੇ ਮਹਿਫੂਜ਼ ਰੱਖਣ ਦੀ ਜੀ ਸਰ ਕਿੰਨੀ ਵੱਡੀ ਚੁਣੌਤੀ ਦੇਖੋ ਜੀ ਅਸੀਂ ਕੋਈ ਵੀ ਵੱਡੀ ਤੋਂ ਵੱਡੀ ਚੁਣੌਤੀ ਹੋਵੇ ਪੰਜਾਬ ਪੁਲਿਸ ਨੇ ਹਮੇਸ਼ਾ ਚੁਣੌਤੀ ਨੂੰ ਫੇਸ ਕੀਤਾ ਹੈਗਾ ਤੇ ਅਸੀਂ ਸਟੇਟ ਨੂੰ ਪੂਰੀ ਤਰ੍ਹਾਂ ਸਿਕਿਉਰ ਰੱਖਾਂਗੇ ਸਰ ਜੁੱਧ ਦੇ ਕਦੇ ਨੂੰ ਚਲਾਇਆ ਜਾ ਰਿਹਾ ਜੀ ਉਧਰ ਦਾ ਗਰੀਬੀ ਦੇਖਿਆ ਜਾਂਦਾ ਕਿੰਨੇ ਵੀ ਤੁਸੀਂ ਸਮ ਦੇ ਕੰਮਜਾ ਬੰਦੇ ਮਿਲ ਜਿੱਤੀ ਦੇਖੋ ਸਾਨੂੰ ਕਾਫੀ ਕਾਮਯਾਬੀ ਮਿਲੀ ਹੈ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਮੈਂ ਅੱਗੇ ਵੀ ਅਪੀਲ ਕਰਾਂਗਾ ਕਿ ਤੁਸੀਂ ਖੁੱਲ ਕੇ ਸਾਡੇ ਕੋਲ ਇਨਫੋਰਮੇਸ਼ਨ ਦਿਓ ਅਸੀਂ ਤੁਹਾਡੇ ਨਾਲ ਮੋੜਾ ਤੋਂ ਮੋੜਾ ਲਾ ਕੇ ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਜਿਹੜਾ ਹੈਗਾ ਅਸੀਂ ਬਿਲਕੁਲ ਡਰੱਗ ਫ੍ਰੀ ਕਰਾਂਗੇ ਹੁਣ ਵੀ ਸਰ ਜੀ ਕੋਈ ਫਾਈਨਲ ਮੈਸੇਜ ਦਿੱਤਾ ਜਾਉਂਗਾ ਜੇ ਵੀ ਕੋਈ ਛੱਡ ਕੇ ਇਸ ਕੰਮਾਂ ਨੂੰ ਛੱਡ ਕੇ ਆਉਣਾ ਚਾਹੁੰਦਾ ਨਹੀਂ ਦੇਖੋ ਜੇ ਤਾਂ ਜੇ ਤਾਂ ਕੋਈ ਵਿਕਟਮ ਹੈਗੇ ਅਸੀਂ ਵੈਲਕਮ ਕਰਦੇ ਹਾਂ ਕਿ ਤੁਸੀਂ ਨਸ਼ਾ ਨੂੰ ਛੱਡੋ ਤੁਸੀਂ ਅਸੀਂ ਤੁਹਾਡੀ ਹੈਲਪ ਕਰਾਂਗੇ ਤੇ ਪ੍ਰਸ਼ਾਸਨ ਜਿਹੜਾ ਤੇ ਪੰਜਾਬ ਸਰਕਾਰ ਚਲਾਇਆਗਾ ਉਹਨਾਂ ਨੂੰ ਐਸ ਵਿਕਟਮ ਸਮਝਦੀ ਹੈ ਐਂਟੀ ਡਰੋਨ ਸਿਸਟਮ ਕਿੰਨਾ ਕਾਮਯਾਬ ਹੋ ਰਿਹਾ ਹੈ ਐਂਟੀ ਡਰੋਨ ਸਿਸਟਮ ਕਾਫੀ ਕਾਮਯਾਬ ਹੈ ਬੀਐਸਐਫ ਨੇ ਡਿਪਲੋਏ ਕੀਤੇ ਹੈਗੇ ਤੇ ਅਸੀਂ ਬੀਐਸਐਫ ਦੇ ਨਾਲ ਤਾਲਮੇਲ ਕਰਕੇ ਹੀ ਅਸੀਂ ਇਹ ਜਿਹੜਾ ਕ੍ਰਾਸ ਬਾਰਡਰ ਜਿਹੜਾ ਜਿਹੜਾ ਚੈਲੰਜ ਹੈਗਾ ਉਸ ਨੂੰ ਅਸੀਂ ਜਿਹੜਾ ਹੈਗਾ ਕੰਟਰੋਲ ਕਰਾਂਗੇ ਹੋਮ ਗਾਰਡ ਦੀ ਫਿਰ ਡਿਪਲॉयਮੈਂਟ ਕਰਉ ਤੱਕ ਹੋ ਜੇਗੀ ਕੋਈ ਇਹ ਕੰਮ ਸ਼ੁਰੂ ਹੋ ਗਿਆ ਜੀ ਇਹ ਸੈਕੰਡ ਲਾਈਨ ਆਫ ਡਿਫੈਂਸ ਤੇ ਜਿਵੇਂ ਹੋਮ ਗਾਰਡਸ ਡਿਪਲੋਏ ਕੀਤੇ ਜਾ ਰਹੇ ਹਨ ਐਂਟੀ ਡਰੋਨ ਸਿਸਟਮ ਲਗਨ ਕੇ ਤੇ ਪੁਲਿਸ ਨੂੰ ਅਸੀਂ ਮਾਡਰਨ ਵਾਹਨਸ ਤੇ ਮਾਡਰਨ ਇਕੁਪਮੈਂਟ ਦੇ ਕੇ ਸਾਡੇ ਸੀਸੀਟੀਵੀਜ਼ ਵੀ ਲੱਗ ਰਹੇ ਹੈਗੇ ਤੇ ਤਕਰੀਬਨ 2100 ਸੀਸੀਟੀਵੀ ਜਿਹੜੇ ਹੈਗੇ ਉਹ 700 ਪੁਆਇੰਟਾਂ ਤੇ ਪੂਰੇ ਬਾਰਡਰ ਤੇ ਲਾਇਆ ਜਾਂ ਗਿਆ ਸੀ ਜੀ ਜੀ ਸਰ ਸੋਸ਼ਲ ਮੀਡੀਆ ਦੇ ਉੱਤੇ ਕਾफी ਚੱਲਦੇ ਕਿ ਸਰ ਐਡੀਸ਼ਨਲ ਐਲੀਮੈਂਟ ਕਾफी ਅੱਜਕੱਲ ਇੱਕ ਗਲਤ ਮੈਸੇਜ ਪਾ ਦਿੰਦੇ ਆ ਕਿ ਆ ਆ ਵੀ ਘਰ ਦਾ ਪਰ ਉਹ ਹੋਇਆ ਹੁੰਦਾ ਨਹੀਂ ਹੈ ਜੀ ਇਸ ਨੂੰ ਕਿੰਨਾ ਚੱਲਦਾ ਤੇ ਆ ਦੇਖੋ ਜੀ ਫੇਕ ਨਿਊਜ਼ ਨੂੰ ਅਸੀਂ ਬਹੁਤ ਸੀਰੀਅਸਲੀ ਲੈਂਦੇ ਆ ਉਸ ਨੂੰ ਰਿਬੱਟ ਕੀਤਾ ਜਾਂਦਾ ਹੈ ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਤੁਸੀਂ ਰਿਯੂਮਰਸ ਤੇ ਨਾ ਚੋਹੋ ਇੱਕ ਫੈਕਟ ਚੈੱਕ ਜ਼ਰੂਰ ਕਰੋ ਕਿ ਜਿਹੜੀ ਸਹੀ ਖਬਰ ਹੈਗੀ ਆਥੈਂਟੀਕੇਟਿਡ ਖਬਰ ਹੈਗੀ ਉਸ ਨੂੰ ਹੀ ਰ ਹਿਊਮਨ ਮੰਗਰਿੰਗ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਸਰ ਅੱਜ ਦੀ ਟੈਕਿੰਗ ਦਾ ਖਾਸ ਹੁੰਦਾ ਹੈ ਤੋ ਬੜਾ ਦਰਦ ਇਹ ਇੱਕ ਜਨਰਲ ਜਵੇ ਉਹਨ ਬੈਸਾਖੀ ਹੈਗੀ 14 ਅਪ੍ਰੈਲ ਤੇ ਅਦਰਵਾਈਜ਼ ਵੀ ਪਾਕਿਸਤਾਨ ਦੀ ਹਰਕਤਾਂ ਕਰਕੇ ਅਸੀਂ ਬਿਲਕੁਲ ਅਲਰਟ ਹੈਗੇ ਤੇ ਸਾਡਾ ਮੇਨ ਮਕਸਦ ਹੈਗਾ ਸਟੇਟ ਨੂੰ ਸਿਕਿਉਰ ਰੱਖਿਆ ਜਾਵੇ ਲੋਕਾਂ ਨੂੰ ਇੱਕ ਫੀਲਿੰਗ ਆਫ ਕੌਨਫੀਡੈਂਸ ਹੋਵੇ ਕਿ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈਗੀ ਉਹ ਵਿਜ਼ੀਬਲ ਪ੍ਰੈਜ਼ੈਂਸ ਉਹ ਪੰਜਾਬ ਦੀ ਸੜਕਾਂ ਤੇ ਹੋਵੇ ਤੁਹਾਨੂੰ ਫੀਲ ਕਰਨ ਦਾ ਕੋਈ ਦਰਦ ਦਾ ਪੰਜਾਬ

ਆ ਗਾਲੇ ਭਾਈ ਸ਼ੋਰ ਆਪਾਂ ਇਹ ਬੋਲੇ ਇਹ ਬੋਲੇ ਆਮ ਆਂਦੀ ਕੋਈ ਨਹੀਂ ਜਾਂਦੇ ਜਾਂਦੇ ਜਾਂਦੇ